ਹੈਲੋ, ਹਾਂਜੀ ਦੋਸਤੋ, ਅੱਜ ਇੱਕ ਨਵੇਂ ਬਲੌਗ ਤੋਂ ਫਿਰ ਸਟਾਰਟ ਕਰਦੇ ਹਾਂ ਤੇ ਆਪਾਂ ਪੈਨ ਚੱਕ ਲਈਏ ਯਾਰ, ਇੱਕ ਮਿੰਟ ਚੱਲੀਏ, ਥੋੜਾ ਕੰਮ ਸੀ ਡਾਕਖਾਨੇ। ਡਾਕਖਾਨੇ 'ਚ ਕਈ ਵਾਰੀ ਪੈਨ ਨਹੀਂ ਮਿਲਦਾ ਹੁੰਦਾ ਤੇ ਅੱਜ ਆਪਾਂ ਇਕੱਲੇ ਸੀ ਸ਼ੋਪ ਤੇ, ਤੇ ਅੱਜ ਫਿਰ ਛੁੱਟੀ ਸੀ ਤੇ ਚੱਲਦੇ ਹਾਂ ਆਪਾਂ ਡਾਕਖਾਨੇ, ਦਿਖਾਉਂਦੇ ਹਾਂ ਤੁਹਾਨੂੰ ਅੱਗੇ ਦਾ ਪ੍ਰੋਸੈਸ। ਪੈਨ ਕਿੱਧਰ ਗਿਆ? ਪੈਨ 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 ਇੱਧਰ ਪਿਆ ਸੀ ਪੈਨ ਯਾਰ, ਆ ਪਿਆ ਪੈਨ, ਬਲੈਕ ਹੀ, ਚੱਲ ਬਲੈਕ ਲੈ ਜਾਂਦੇ ਆ। ਇੱਕ ਮਿੰਟ, ਬਲੈਕ ਪੈਨ, ਚੱਲ ਬਲੈਕ ਹੀ ਲੈ ਜਾਂਦੇ ਆ, ਆ ਜਾਊਗਾ ਕੰਮ। ਚਲੋ ਵੀ ਚੱਲੀਏ ਫਿਰ ਆਪਾਂ। ਲੈ ਹੋਟਲ ਵਾਲੇ ਲੈ ਕੇ ਨਹੀਂ ਜਾਂਦੇ ਪਲੇਟਾਂ, ਆਖਦੇ ਆ ਬਾਬਾ ਪਲੇਟ ਤਾਂ ਲੈ ਜੀ। ਹੈਂ ਕੋਈ ਨਾ ਬਾਬਾ, ਪਲੇਟ ਪਈ ਐ। ਚੰਗਾ ਸੁਨੀਲ ਆ ਗਿਆ, ਦੋ ਮਿੰਟ ਲੈ ਕੇ ਆਉਣਾ। ਲੈ ਬਈ ਆਪਾਂ ਚੱਲੇ ਆ, ਰੋਡ ਪਾਰ ਕਰ ਦਈਏ, ਗੱਡੀ ਆ ਗਈ, ਗੱਡੀ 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 ਤੋਂ ਡਰ ਬਹੁਤ ਲੱਗਦਾ ਬਾਬਾ, ਉੱਤੇ ਹੀ ਪਤੰਦਰਾ ਚਾੜੀ ਤੁਰੀ ਹੁੰਦਾ। ਇੱਧਰ ਵੀ ਪਾਰ ਕਰੀਏ। ਲੈ ਟਰੈਕਟਰ ਵਾਲਾ ਭਰਾ ਆਪਣਾ, ਚੱਲ ਚੱਲ ਚੱਲ, ਆਹ ਦੇਸੀ ਜੁਗਾੜ, ਇਹ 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 ਆ ਜੁਗਾੜ ਤੋਂ ਟੱਪ ਜੀਏ ਆਪਾਂ ਹੁਣ। ਲੈ ਬਈ ਹੁਣ ਚੱਲੀਏ, ਫਿਰ ਅੱਗੇ ਤੁਹਾਨੂੰ ਦਿਖਾਨਾ ਕੀ ਪ੍ਰੋਸੈਸ ਹੈ। ਲੈ ਬਈ ਆਪਾਂ ਡਾਕਖਾਨੇ ਆ ਗਏ ਆ ਤੇ ਜਲਦੀ ਜਲਦੀ ਜਾ ਕੇ ਉਹਦਾ ਜਿਹੜਾ ਫਾਰਮ ਫੁਰਮ ਕੰਪਲੀਟ ਕਰਾਉਣਾ, ਡਾਕ ਭੇਜਣੀ ਹੈ ਤੇ ਉਹ ਕਰੀਏ ਵੀ। ਏ ਟੀ ਐਮ ਵੀ ਹੈਗਾ ਡਾਕਖਾਨੇ ਦਾ। ਹੂੰ ਘੈਂਟ ਆ। ਚੱਲ ਪਹੁੰਚ ਗਏ ਆਪਾਂ ਡਾਕਖਾਨੇ।